ਇੱਕ ਨਵੀਂ ਟੈਕਨੀਕ ਦੇ ਨਾਲ ਲੋਕਾਂ ਦੇ ਟੂ ਵੀਲਰ ਨੂੰ ਸਟਾਰਟ ਅਪ ਕੀਤਾ ਜਾ ਰਿਹਾ। ਤਾਂ ਹੁਣ ਇੱਕ ਨਵੀਂ ਟੈਕਨੀਕ ਅਪਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ
प्रभु हे हरि राम कृष्ण जगन्नाथ प्रेमानंद, ये क्या हुआ?
ਇਹ ਨੌਜਵਾਨ ਨੇ, ਨਾਲ ਲੱਗਦੇ ਇਲਾਕਿਆਂ ਤੋਂ ਨੌਜਵਾਨ ਇੱਥੇ ਪਹੁੰਚੇ ਹੋਏ ਨੇ ਔਰ ਕਿਹਾ ਜਾ ਰਿਹਾ ਕਿ ਸਵੇਰ ਤੋਂ ਇਸੇ ਤਰ੍ਹਾਂ ਨਿਰੰਤਰ ਸੇਵਾ ਅਸੀਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਕ ਨਵੀਂ ਟੈਕਨੀਕ ਇਹਨਾਂ ਦੇ ਕੋਲੋਂ ਲੱਭੀ ਗਈ ਹੈ। ਇਹ ਜਦੋਂ ਪਾਣੀ ਦੇ ਵਿੱਚ ਕੋਈ ਟੂ ਵੀਲਰ ਖੜ ਜਾਂਦਾ ਸੀ ਤਾਂ ਮਕੈਨਿਕ ਕੋਲ ਲੈ ਕੇ ਜਾਣਾ ਪੈਂਦਾ ਸੀ, ਕਾਫੀ ਪੈਸੇ ਲੱਗਦੇ ਸੀ। ਤਾਂ ਇਹ ਟੈਕਨੀਕ ਤੁਹਾਨੂੰ ਕਿਵੇਂ ਪਤਾ ਲੱਗੀ ਵੀ ਇਦਾਂ ਹੋ ਜੂਗੀ?
ਅਸੀਂ ਭਾਜੀ ਅੱਜ ਜਿੱਦਾਂ ਘਰੇ ਸੀਗੇ, ਅਸੀਂ ਕਿਹਾ ਚਲੋ ਜੇ ਸੇਵਾ ਕਰ ਲਈਏ ਤਾਂ ਵਧੀਆ ਗੱਲ ਆ।
ਇਹ ਭਾਈ ਹੁਣ ਤੱਕ ਕਿੰਨੇ ਕੁ ਟੂ ਵੀਲਰ ਤੁਸੀਂ ਸ-
ਅਸੀਂ ਘੱਟੋ ਘੱਟ ਭਾਜੀ ਸੌ ਮੋਟਰਸਾਈਕਲ ਤੇ ਐਕਟਿਵਾ ਸਟਾਰਟ ਕਰਕੇ ਭੇਜ ਦਿੱਤੀਆਂ ਜੀ।
ਐਕਟਿਵਾ ਨੂੰ ਟੇਢਾ ਕਰਕੇ ਸਲੈਂਸਰ ਦੇ ਵਿੱਚੋਂ ਪਾਣੀ ਹੈ ਉਹ ਕੱਢਿਆ ਜਾ ਰਿਹਾ ਹੈ। ਤਾਂ ਕਿਹਾ ਜਾ ਰਿਹਾ ਹੁਣ ਤੱਕ ਚਾਰ ਪੰਜ ਸੌ ਜਿਹੜੇ ਟੂ ਵੀਲਰ ਨੇ ਉਹ ਇਸੇ ਤਰ੍ਹਾਂ ਦੇ ਨਾਲ ਸਟਾਰਟ ਨੇ ਉਹ ਕਰ ਚੁੱਕੇ ਨੇ। ਤਾਂ ਇਹ ਆਈਡੀਆ ਤੁਹਾਡੇ ਕੋਲ ਕਿੱਦਾਂ ਆਇਆ ਜੀ?
ਆਈਡੀਆ ਭਾਜੀ ਦੇਖੋ, ਹੁਣ ਆਪਾਂ ਪੜ੍ਹੇ ਲਿਖੇ, ਆਈਡੀਆ ਤਾਂ ਆਪ ਹੀ ਆ ਜਾਂਦਾ ਜੀ।
ਕੈਮਰਾ ਘੁਮਾ ਕੇ ਮੈਂ ਆਪਣੇ ਸਹਿਯੋਗੀ ਸਲਮਾਨ ਨੂੰ ਕਹੂੰਗਾ ਤਸਵੀਰਾਂ ਦਿਖਾਈ ਜਾਣ ਸਾਰੇ ਪਾਸੇ।